ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਸਾਰਿਆਂ ਦੀ ਜ਼ਿੰਦਗੀ 'ਚ ਇੱਕ ਇਦਾਂ ਦਾ ਪਲ ਜ਼ਰੂਰ ਆਇਆ ਹੋਣਾ ਜਦੋਂ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ Lucky ਮਹਿਸੂਸ ਕੀਤਾ ਹੋਵੇਗਾ। ਪਰ ਜਿਹੜੇ ਸ਼ਖਸ ਦੀ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਉਸ ਤੋਂ ਜ਼ਿਆਦਾ Lucky, ਉਸ ਤੋਂ ਜ਼ਿਆਦਾ ਕਿਸਮਤ ਵਾਲਾ ਇਨਸਾਨ ਤੁਸੀਂ ਅੱਜ ਤੱਕ ਨਹੀਂ ਦੇਖਿਆ ਹੋਣਾ। ਇਹ ਬੰਦਾ ਇੰਨਾ Lucky ਸੀ ਕਿ ਇਹ 7 ਵਾਰ ਮੌਤ ਦੇ ਮੂੰਹੋਂ ਬਚ ਨਿਕਲਿਆ। 7 ਵਾਰ ਮੌਤ ਨੂੰ ਚਕਮਾ ਦਿੱਤਾ ਸੀ ਇਸ ਬੰਦੇ ਨੇ। ਐਦਾਂ ਲੱਗਦਾ ਕਿਸੇ ਫਿਲਮ ਦੀ ਕਹਾਣੀ ਹੋਵੇ, ਪਰ ਇਹ ਸੱਚ ਹੈ। ਇਸੇ ਕਰਕੇ ਇਸ ਬੰਦੇ ਨੂੰ ਦੁਨੀਆ ਦਾ ਸਭ ਤੋਂ Lucky ਇਨਸਾਨ ਮੰਨਿਆ ਗਿਆ। ਉਸ ਇਨਸਾਨ ਦਾ ਨਾਮ ਹੈ frane selak। Frane ਦਾ ਜਨਮ 14 ਜੂਨ 1929 ਨੂੰ ਡੁਬਰੋਵਨਿਕ, ਕ੍ਰੋਏਸ਼ੀਆ ਦੇ ਇੱਕ ਮਿਡਲ ਕਲਾਸ ਪਰਿਵਾਰ 'ਚ ਹੋਇਆ ਸੀ। ਮਿਊਜ਼ਿਕ ਸਿੱਖਣ ਦਾ ਸ਼ੌਂਕ ਸੀਗਾ ਬਚਪਨ 'ਚ ਉਹਨੂੰ। ਫਿਰ ਉਹਦੇ ਮਾਪਿਆਂ ਨੇ ਉਹਨੂੰ ਪਿਆਨੋ ਤੇ ਵਾਇਲਨ ਸਿੱਖਣ ਲਈ ਹਾਈ ਸਕੂਲ ਭੇਜਤਾ। 1941 'ਚ ਵਰਲਡ ਵਾਰ 2 ਦੌਰਾਨ frane ਦੇ ਸ਼ਹਿਰ 'ਚ ਕਈ ਲੋਕਾਂ ਦੀ ਹੱਤਿਆ ਕਰ ਦਿੱਤੀ ਗਈ। ਇਹਨਾਂ ਘਟਨਾਵਾਂ ਦਾ frane ਤੇ ਬਹੁਤ ਅਸਰ ਪਿਆ। ਉਹ ਬਹੁਤ ਘੱਟ ਗੱਲ ਕਰਦਾ ਸੀ ਤੇ ਆਪਣੇ ਆਪ ਨੂੰ ਹਮੇਸ਼ਾ ਮਿਊਜ਼ਿਕ ਸਿੱਖਣ ਵਿੱਚ ਹੀ ਬਿਜ਼ੀ ਰੱਖਦਾ ਸੀ। ਜਿਵੇਂ ਜਿਵੇਂ ਉਹ ਵੱਡਾ ਹੁੰਦਾ ਗਿਆ, ਉਹਦੀ ਜ਼ਿੰਦਗੀ ਥੋੜ੍ਹੀ ਜਿਹੀ ਬਿਹਤਰ ਹੁੰਦੀ ਗਈ। ਉਹ ਕ੍ਰੋਏਸ਼ੀਆ ਵਿੱਚ ਐਜ਼ ਏ ਮਿਊਜ਼ਿਕ ਟੀਚਰ ਕੰਮ ਕਰਨ ਲੱਗ ਪਿਆ। ਉਹ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਜ਼ਿੰਦਗੀ ਜੀ ਰਿਹਾ ਸੀ। ਪਰ ਸੰਨ 1962 'ਚ ਜਦੋਂ frane 33 ਸਾਲ ਦਾ ਸੀ, ਉਹਦੀ ਸ਼ਾਂਤ ਜ਼ਿੰਦਗੀ ਨੇ ਇੱਕ ਡਰਾਵਨਾ ਮੋੜ ਲੈ ਲਿਆ। ਉਸ ਸਾਲ ਜਨਵਰੀ ਵਿੱਚ frane ਸਾਰਾਯੋਵੇ ਤੋਂ ਵਾਪਸ ਆਪਣੇ ਸ਼ਹਿਰ ਡੁਬਰੋਵਨਿਕ ਜਾਣ ਲਈ ਟ੍ਰੇਨ ਵਿੱਚ ਸਫ਼ਰ ਕਰ ਰਿਹਾ ਸੀ। ਟ੍ਰੇਨ ਦੇ ਰੇਲਵੇ ਟਰੈਕ ਤੇ ਪੱਥਰ ਡਿੱਗੇ ਹੋਏ ਸਨ। ਟ੍ਰੇਨ ਉਹਨਾਂ ਪੱਥਰਾਂ ਨਾਲ ਜਾ ਟਕਰਾਈ। ਟ੍ਰੇਨ ਦੇ ਡੱਬੇ ਪਟੜੀ ਤੋਂ ਉਤਰ ਗਏ। ਉੱਥੇ ਹੀ ਨੇੜੇ ਇੱਕ ਨਦੀ ਸੀ ਜੋ ਕਿ ਪੂਰੀ ਤਰ੍ਹਾਂ ਜੰਮੀ ਹੋਈ ਸੀ। ਟ੍ਰੇਨ ਸਾਰੇ ਮੁਸਾਫਰਾਂ ਸਮੇਤ ਇਸ ਬਰਫ਼ ਨਾਲ ਜੰਮੀ ਹੋਈ ਨਦੀ ਵਿੱਚ ਜਾ ਡਿੱਗੀ। ਕੋਈ ਕੁਝ ਸਮਝ ਪਾਉਂਦਾ ਇਸ ਤੋਂ ਪਹਿਲਾਂ ਹੀ ਅੱਧੀ ਟ੍ਰੇਨ ਨਦੀ ਵਿੱਚ ਡੁੱਬ ਚੁੱਕੀ ਸੀ। ਇਸ ਹਾਲਤ 'ਚ ਕਿਸੇ ਵੀ ਇਨਸਾਨ ਦਾ ਦਿਮਾਗ ਚੱਲਣਾ ਬੰਦ ਹੋ ਜਾਂਦਾ ਹੈ। ਪਰ ਐਦਾਂ ਦੀ ਸਿਚੁਏਸ਼ਨ 'ਚ ਵੀ frane ਨੇ ਹਿੰਮਤ ਨਹੀਂ ਹਾਰੀ। ਜ਼ਿਆਦਾ ਦੇਰ ਤੱਕ ਠੰਡੇ ਪਾਣੀ ਵਿੱਚ ਰੁਕਣ ਨਾਲ ਉਹਦੀ ਜਾਨ ਨੂੰ ਖਤਰਾ ਸੀ। ਉਹ ਕਿਸੇ ਵੀ ਤਰ੍ਹਾਂ ਜਿੰਦਾ ਰਹਿਣਾ ਚਾਹੁੰਦਾ ਸੀ। ਉਹਨੇ ਜਿਵੇਂ ਤਿਵੇਂ ਬਹੁਤ ਮੁਸ਼ਕਲ ਨਾਲ ਆਪਣੇ ਡੱਬੇ ਦੀ ਵਿੰਡੋ ਤੋੜੀ ਤੇ ਬਾਹਰ ਨਿਕਲ ਗਿਆ। ਇਹ ਨਹੀਂ ਵੀ ਉਹਨੇ ਸਿਰਫ ਆਪਣੇ ਬਾਰੇ ਸੋਚਿਆ, ਬਲਕਿ ਨਾਲ ਵਾਲੇ ਇੱਕ ਮੁਸਾਫਰ ਨੂੰ ਵੀ ਟ੍ਰੇਨ ਤੋਂ ਜਿੰਦਾ ਬਾਹਰ ਕੱਢਿਆ। ਉਹ ਜ਼ਖਮੀ ਹਾਲਤ ਵਿੱਚ ਤੈਰਦੇ ਹੋਏ ਨਦੀ ਦੇ ਕੰਢੇ ਤੇ ਆਇਆ ਤੇ ਆਪਣੀ ਜਾਨ ਬਚਾਈ। ਥੋੜ੍ਹੀ ਹੀ ਦੇਰ ਵਿੱਚ ਨੇੜੇ ਦੇ ਪਿੰਡ ਦੇ ਲੋਕਾਂ ਨੇ ਆ ਕੇ ਸਾਰੇ ਜ਼ਖਮੀ ਮੁਸਾਫਰਾਂ ਨੂੰ ਰੈਸਕਿਊ ਕੀਤਾ। ਇਸ ਹਾਦਸੇ 'ਚ 17 ਲੋਕਾਂ ਦੀ ਮੌਤ ਹੋਈ ਸੀ ਤੇ ਜਿੰਨੇ ਵੀ ਮੁਸਾਫਰ ਬਚੇ ਸੀ, ਉਹਨਾਂ ਵਿੱਚੋਂ ਅੱਧੇ ਤੋਂ ਜ਼ਿਆਦਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕੇ ਸਨ। ਇਹਨਾਂ ਜ਼ਖਮੀ ਲੋਕਾਂ ਵਿੱਚੋਂ ਇੱਕ frane ਵੀ ਸੀ। ਇੰਨੀ ਦੇਰ ਠੰਡ ਵਿੱਚ ਰਹਿਣ ਨਾਲ ਉਹਨੂੰ ਹਾਈਪੋਥਰਮੀਆ ਤੋਂ ਵੀ ਗੁਜ਼ਰਨਾ ਪਿਆ ਤੇ ਉਹਦੀ ਬਾਂਹ ਪੂਰੀ ਤਰ੍ਹਾਂ ਫ੍ਰੈਕਚਰਡ ਹੋ ਚੁੱਕੀ ਸੀ। ਕੁਝ ਦਿਨਾਂ ਬਾਅਦ ਸਰੀਰਕ ਤੌਰ ਤੇ ਤਾਂ ਉਹਦੀ ਤਬੀਅਤ ਠੀਕ ਹੋ ਗਈ, ਪਰ ਮਾਨਸਿਕ ਤੌਰ ਤੇ ਇਸ ਹਾਦਸੇ ਨੂੰ ਭੁੱਲਣਾ ਉਹਦੇ ਲਈ ਇੰਨਾ ਆਸਾਨ ਨਹੀਂ ਸੀ। ਉਸ ਵਕਤ ਉਹਨੇ ਪਹਿਲੀ ਵਾਰ ਮੌਤ ਨੂੰ ਇੰਨਾ ਨੇੜਿਓਂ ਵੇਖਿਆ ਸੀ। ਉਹਨੂੰ ਲੱਗਾ ਕਿ ਜ਼ਿੰਦਗੀ 'ਚ ਇਸ ਤੋਂ ਬੁਰਾ ਹੋਰ ਕੁਝ ਨਹੀਂ ਹੋ ਸਕਦਾ, ਪਰ ਉਹਨੂੰ ਨਹੀਂ ਸੀ ਪਤਾ ਵੀ ਇਹ ਤਾਂ ਆਉਣ ਵਾਲੀਆਂ ਮੁਸ਼ਕਲਾਂ ਦੀ ਸਿਰਫ ਇੱਕ ਛੋਟੀ ਜਿਹੀ ਝਲਕ ਸੀ।
ਅਗਲੇ ਸਾਲ 1963 'ਚ ਫਰੇਨ ਜਾਗਰੇਬ ਸ਼ਹਿਰ ਵਿੱਚ ਸੀ। ਉਹਨੂੰ ਖਬਰ ਮਿਲੀ ਕਿ ਉਹਦੀ ਮਾਂ ਦੀ ਸਿਹਤ ਠੀਕ ਨਹੀਂ ਹੈ। ਉਹਦੀ ਮਾਂ ਰਿਜੇਕਾ ਸ਼ਹਿਰ 'ਚ ਰਹਿੰਦੀ ਸੀ। ਉਹਨੇ ਜਲਦੀ-ਜਲਦੀ ਫਲਾਈਟ ਦੀ ਟਿਕਟ ਬੁੱਕ ਕੀਤੀ। ਏਅਰਲਾਈਨ ਨੂੰ ਕਾਫੀ ਰਿਕੁਐਸਟ ਕਰਨ ਤੇ ਉਹਨੂੰ ਇਹ ਟਿਕਟ ਮਿਲੀ ਸੀ। ਉਹਦੀ ਸੀਟ ਸਭ ਤੋਂ ਅਖੀਰ ਵਿੱਚ ਐਗਜ਼ਿਟ ਡੋਰ ਦੇ ਕੋਲ ਸੀ। ਜਹਾਜ਼ ਦੀ ਸਾਰੀ ਯਾਤਰਾ ਸੇਫ ਰਹੀ, ਪਰ ਲੈਂਡਿੰਗ ਤੋਂ ਥੋੜ੍ਹੀ ਦੇਰ ਪਹਿਲਾਂ ਜਹਾਜ਼ 'ਚ ਤਕਨੀਕੀ ਖਰਾਬੀ ਆ ਗਈ ਕੋਈ। ਜਹਾਜ਼ ਆਊਟ ਆਫ ਕੰਟਰੋਲ ਹੋ ਗਿਆ, ਹਿੱਲਣਾ ਸ਼ੁਰੂ ਕਰਤਾ ਜਹਾਜ਼ ਨੇ। ਅਚਾਨਕ ਜਿਹੜੇ ਐਗਜ਼ਿਟ ਡੋਰ ਦੇ ਕੋਲ ਫਰੇਨ ਬੈਠਾ ਸੀ, ਉਹ ਦਰਵਾਜ਼ਾ ਖੁੱਲ੍ਹ ਗਿਆ। ਪ੍ਰੈਸ਼ਰ ਦੇ ਕਾਰਨ ਫਰੇਨ ਦੇ ਕੋਲ ਬੈਠੀ ਹੋਈ ਇੱਕ ਫਲਾਈਟ ਅਟੈਂਡੈਂਟ ਇਸ ਪਲੇਨ ਤੋਂ ਬਾਹਰ ਡਿੱਗ ਗਈ। ਫਰੇਨ ਨੂੰ ਕੁਝ ਸਮਝ ਆਉਂਦਾ ਇਸ ਤੋਂ ਪਹਿਲਾਂ ਹੀ ਫਰੇਨ ਵੀ ਏਅਰ ਪ੍ਰੈਸ਼ਰ ਦੀ ਵਜ੍ਹਾ ਨਾਲ ਜਹਾਜ਼ ਤੋਂ ਬਾਹਰ ਡਿੱਗ ਪਿਆ। 2600 ਫੁੱਟ ਦੀ ਉਚਾਈ ਸੀ ਉਦੋਂ ਜਹਾਜ਼ ਦੀ। ਇੰਨੀ ਉਚਾਈ ਤੋਂ ਡਿੱਗ ਕੇ ਕੋਈ ਵੀ ਨਹੀਂ ਬਚ ਸਕਦਾ। ਪਰ ਚਮਤਕਾਰ ਇਹ ਹੋਇਆ ਕਿ ਫਰੇਨ ਇੰਨੀ ਉਚਾਈ ਤੋਂ ਸਿੱਧਾ ਇੱਕ ਸੁੱਕੇ ਘਾਹ ਦੇ ਵੱਡੇ ਸਾਰੇ ਢੇਰ ਤੇ ਡਿੱਗਿਆ। ਇਸ ਵਾਰ ਵੀ ਫਰੇਨ ਨੇ ਮੌਤ ਨੂੰ ਚਕਮਾ ਦੇ ਦਿੱਤਾ। ਉਸ ਤੋਂ ਬਾਅਦ ਹੈਰਾਨੀ ਦੀ ਗੱਲ ਇਹ ਸੀ ਕਿ ਫਰੇਨ ਦੇ ਇੱਕ ਖਰੋਂਚ ਤੱਕ ਨਹੀਂ ਸੀ ਆਈ। ਦੂਜੇ ਪਾਸੇ ਬਦਕਿਸਮਤੀ ਨਾਲ ਉਹ ਪਲੇਨ ਕ੍ਰੈਸ਼ ਹੋ ਗਿਆ। ਪਲੇਨ ਵਿੱਚ ਜੋ 19 ਮੁਸਾਫਰ ਸਨ, ਉਹਨਾਂ ਦੀ ਟ੍ਰੈਜਿਕ ਤਰੀਕੇ ਨਾਲ ਮੌਤ ਹੋ ਗਈ। ਇਹ ਫਰੇਨ ਦੀ ਪਹਿਲੀ ਤੇ ਆਖਰੀ ਹਵਾਈ ਯਾਤਰਾ ਸੀ। ਇਸ ਕ੍ਰੈਸ਼ ਦੇ ਸਦਮੇ ਕਰਕੇ ਉਹਨੇ ਕਦੇ ਵੀ ਦੁਬਾਰਾ ਜਹਾਜ਼ ਵਿੱਚ ਸਫ਼ਰ ਨਹੀਂ ਕੀਤਾ। ਫਰੇਨ ਦੋਨੋਂ ਵਾਰ ਮੁਸ਼ਕਲ ਨਾਲ ਮਰਦੇ ਮਰਦੇ ਬਚਿਆ ਸੀ। ਪਤਾ ਨਹੀਂ ਕਿਸਮਤ ਉਹਦੇ ਨਾਲ ਖੇਡ ਰਹੀ ਸੀ ਜਾਂ ਉਹਨੂੰ ਬਚਾ ਰਹੀ ਸੀ। ਅੱਗੇ ਆਉਣ ਵਾਲੇ ਸਮੇਂ ਵਿੱਚ ਉਹਦੇ ਨਾਲ ਹੋਰ ਵੀ ਜ਼ਿਆਦਾ ਜਾਨਲੇਵਾ ਹਾਦਸੇ ਹੋਣ ਵਾਲੇ ਸਨ। ਸਾਲ ਆਇਆ 1966। ਫਰੇਨ ਸੇਲਕ ਨੂੰ ਲੱਗਿਆ ਵੀ ਹੁਣ ਸ਼ਾਇਦ ਸਭ ਕੁਝ ਠੀਕ ਹੋ ਗਿਆ। ਉਹ ਹਮੇਸ਼ਾ ਦੀ ਤਰ੍ਹਾਂ ਕੰਮ ਤੇ ਜਾਣ ਲਈ ਬੱਸ ਵਿੱਚ ਸਫ਼ਰ ਕਰ ਰਿਹਾ ਸੀ। ਪਹਾੜੀ ਰਸਤਾ ਸੀ। ਅਚਾਨਕ ਬੱਸ ਦੇ ਡਰਾਈਵਰ ਦਾ ਬੱਸ ਤੋਂ ਕੰਟਰੋਲ ਛੁੱਟ ਗਿਆ। ਕੰਟਰੋਲ ਗਵਾਉਣ ਦੀ ਵਜ੍ਹਾ ਨਾਲ ਬੱਸ ਫਿਸਲ ਕੇ ਨੇੜੇ ਦੀ ਇੱਕ ਨਦੀ ਵਿੱਚ ਡਿੱਗ ਗਈ। ਫਰੇਨ ਇੱਕ ਵਾਰੀ ਫੇਰ ਪਾਣੀ ਵਿੱਚ ਸੀ। ਇਸ ਵਾਰੀ ਵੀ ਉਹ ਹਿੰਮਤ ਦਿਖਾ ਕੇ ਬੱਸ 'ਚੋਂ ਬਾਹਰ ਨਿਕਲਿਆ ਤੇ ਤੈਰਦਾ ਹੋਇਆ ਕਿਨਾਰੇ ਤੇ ਜਾ ਪਹੁੰਚਿਆ। ਉਸ ਬੱਸ ਦੇ 4 ਮੁਸਾਫਰਾਂ ਦੀ ਪਾਣੀ ਵਿੱਚ ਡੁੱਬਣ ਨਾਲ ਮੌਤ ਹੋ ਗਈ, ਪਰ ਫਰੇਨ ਦੀ ਜਾਨ ਦੁਬਾਰਾ ਬਚ ਗਈ। ਇਹ ਸਭ ਕੁਝ ਕਾਫੀ ਨਹੀਂ ਸੀ। 1970 'ਚ ਫਰੇਨ ਦੀ ਜ਼ਿੰਦਗੀ 'ਚ ਚੌਥੀ ਵਾਰ ਉਹਦੇ ਨਾਲ ਇੱਕ ਹੋਰ ਘਟਨਾ ਵਾਪਰੀ। ਇੱਕ ਦਿਨ ਉਹ ਕਾਰ ਤੇ ਕਿਤੇ ਜਾ ਰਿਹਾ ਸੀ। ਚਲਦੇ ਚਲਦੇ ਅਚਾਨਕ ਉਹਦੀ ਕਾਰ 'ਚ ਅੱਗ ਲੱਗ ਗਈ। ਕਾਰ ਦੀ ਸਪੀਡ ਜ਼ਿਆਦਾ ਸੀ, ਕਿਸੇ ਵੀ ਸਮੇਂ ਉਹਦੀ ਗੱਡੀ ਬਲਾਸਟ ਹੋ ਸਕਦੀ ਸੀ। ਫਰੇਨ ਦੇ ਕੋਲ ਜਿੰਦਾ ਰਹਿਣ ਦਾ ਸਿਰਫ ਇੱਕੋ ਹੀ ਤਰੀਕਾ ਸੀ, ਜਿੰਨੀ ਜਲਦੀ ਹੋ ਸਕੇ ਓਨੀ ਜਲਦੀ ਗੱਡੀ ਤੋਂ ਬਾਹਰ ਨਿਕਲੇ। ਬਟ ਟਾਈਮ ਲਿਮਟਿਡ ਹੋਣ ਦੀ ਵਜ੍ਹਾ ਨਾਲ ਗੱਡੀ ਰੋਕ ਕੇ ਆਰਾਮ ਨਾਲ ਬਾਹਰ ਨਿਕਲਣਾ ਵੀ ਬਹੁਤ ਜ਼ਿਆਦਾ ਮੁਸ਼ਕਲ ਸੀਗਾ। ਇੱਕ ਇੱਕ ਪਲ ਉਹਨੂੰ ਮੌਤ ਦੇ ਹੋਰ ਨੇੜੇ ਲੈ ਕੇ ਜਾ ਰਿਹਾ ਸੀ। ਜਦੋਂ ਹੋਰ ਕੋਈ ਰਾਹ ਨਾ ਦਿਖਾਈ ਦਿੱਤਾ ਤਾਂ ਉਹਨੇ ਚਲਦੀ ਗੱਡੀ ਦਾ ਦਰਵਾਜ਼ਾ ਖੋਲ੍ਹ ਕੇ ਸੜਕ ਤੇ ਬਾਹਰ ਛਾਲ ਮਾਰ ਦਿੱਤੀ। ਅਗਲੇ 20 ਸਕਿੰਟਾਂ 'ਚ ਹੀ ਗੱਡੀ ਬਲਾਸਟ ਹੋ ਗਈ। ਇੱਕ ਵਾਰੀ ਫਿਰ ਤੋਂ ਫਰੇਨ ਦੀ ਜਾਨ ਬਚ ਗਈ, ਪਰ ਕਿਸਮਤ ਨੇ ਅਜੇ ਹੋਰ ਵੀ ਪਲਾਨ ਬਣਾਏ ਸੀ ਉਹਦੇ ਲਈ। ਕੁਝ ਸਮੇਂ ਬਾਅਦ ਫਰੇਨ ਨੇ ਦੂਜੀ ਗੱਡੀ ਲਈ, ਪਰ 1973 'ਚ ਇਹ ਦੂਜੀ ਗੱਡੀ ਦਾ ਵੀ ਫਿਊਲ ਪੰਪ ਅਚਾਨਕ ਖਰਾਬ ਹੋ ਗਿਆ, ਜਿਹਦੀ ਵਜ੍ਹਾ ਨਾਲ ਪੈਟਰੋਲ ਗੱਡੀ ਦੇ ਅੰਦਰ ਲੀਕ ਹੋਣ ਲੱਗ ਪਿਆ।
ਥੋੜ੍ਹੇ ਟਾਈਮ ਬਾਅਦ ਗੱਡੀ ਦੇ ਵੈਂਟਸ 'ਚੋਂ ਵੀ ਅੱਗ ਨਿਕਲਣ ਲੱਗੀ। ਇਹ ਅੱਗ ਇੰਨੀ ਜ਼ਿਆਦਾ ਫੈਲ ਗਈ ਕਿ frane ਦੇ ਸਾਰੇ ਵਾਲ ਸੜ ਗਏ, ਪਰ ਪਿਛਲੀ ਵਾਰ ਵਾਂਗ ਇਸ ਵਾਰੀ ਵੀ ਉਹਨੇ ਸੜਦੀ ਗੱਡੀ ਤੋਂ ਬਾਹਰ ਛਾਲ ਮਾਰ ਦਿੱਤੀ ਤੇ ਆਪਣੀ ਜਾਨ ਬਚਾ ਲਈ। frane ਨੇ ਸੋਚਿਆ ਵੀ ਇੰਨੇ ਜ਼ਿਆਦਾ ਭਿਆਨਕ ਹਾਦਸਿਆਂ ਤੋਂ ਬਾਅਦ ਹੁਣ ਮੇਰੀ ਜ਼ਿੰਦਗੀ ਨਾਰਮਲ ਹੋ ਜਾਏਗੀ। ਉਹ ਹੁਣ ਆਰਾਮ ਕਰਨਾ ਚਾਹੁੰਦਾ ਸੀ, ਉਹ ਬਸ ਆਪਣੀ ਜ਼ਿੰਦਗੀ ਜੀਣਾ ਚਾਹੁੰਦਾ ਸੀ। ਪਰ ਅੱਗੇ ਉਹਦੇ ਨਾਲ ਹੋਰ ਵੀ ਜ਼ਿਆਦਾ ਘਟਨਾਵਾਂ ਹੋਣ ਵਾਲੀਆਂ ਸਨ। 1995 'ਚ ਉਹ ਕਿਸੇ ਕੰਮ ਦੇ ਸਿਲਸਿਲੇ 'ਚ ਜ਼ਾਗਰੇਬ ਸ਼ਹਿਰ ਵਿੱਚ ਗਿਆ ਹੋਇਆ ਸੀ। ਰਾਹ 'ਚ ਤੁਰਦੇ ਤੁਰਦੇ ਉਹ ਇੱਕ ਬੱਸ ਨਾਲ ਟਕਰਾਇਆ ਤੇ ਹੇਠਾਂ ਜ਼ਮੀਨ ਤੇ ਡਿੱਗ ਪਿਆ। ਇਸ ਟੱਕਰ ਦਾ ਪ੍ਰਭਾਵ ਇੰਨਾ ਜ਼ਿਆਦਾ ਸੀ ਕਿ ਆਸ-ਪਾਸ ਸਾਰਿਆਂ ਨੂੰ ਯਕੀਨ ਹੋ ਗਿਆ ਸੀ ਕਿ ਉਹਨੂੰ ਬਚਾਉਣਾ ਬਿਲਕੁਲ ਅਸੰਭਵ ਹੈ, ਪਰ ਉਹ ਫਿਰ ਵੀ ਇੱਕ ਵਾਰ ਹੋਰ ਲੱਕ ਦੇ ਆਧਾਰ ਤੇ ਬਚ ਗਿਆ। 6 ਵਾਰ ਮੌਤ ਨੂੰ ਚੀਟ ਕਰਨ ਤੋਂ ਬਾਅਦ ਉਸ ਦੀ ਜ਼ਿੰਦਗੀ ਦੀ ਕਹਾਣੀ ਸਿਰਫ ਇੱਥੇ ਹੀ ਖਤਮ ਨਹੀਂ ਹੋਈ। ਅਗਲੇ ਸਾਲ 1996 'ਚ ਉਹ ਕ੍ਰੋਏਸ਼ੀਆ ਦੇ ਪਹਾੜਾਂ ਵਿੱਚ ਗੱਡੀ ਚਲਾ ਰਿਹਾ ਸੀ। ਸਾਹਮਣੇ ਤੋਂ ਆਉਣ ਵਾਲਾ ਇੱਕ ਟਰੱਕ ਉਹਦੀ ਗੱਡੀ ਨਾਲ ਟਕਰਾਉਣ ਹੀ ਵਾਲਾ ਸੀ ਵੀ ਉਹਨੇ ਆਪਣੇ ਆਪ ਨੂੰ ਬਚਾਉਣ ਲਈ ਗੱਡੀ ਸੱਜੇ ਪਾਸੇ ਮੋੜ ਲਈ। ਉਹਦੀ ਗੱਡੀ ਸੜਕ ਦੀ ਰੇਲਿੰਗ ਨਾਲ ਜਾ ਟਕਰਾਈ। ਉੱਥੇ ਇੱਕ ਰੁੱਖ ਦੀ ਟਾਹਣੀ ਨੂੰ ਫੜ ਕੇ ਉਹ ਗੱਡੀ ਤੋਂ ਬਾਹਰ ਨਿਕਲਿਆ, ਪਰ ਥੋੜ੍ਹੀ ਦੇਰ ਵਿੱਚ ਗੱਡੀ ਦੇ ਵਜ਼ਨ ਨਾਲ ਉਹ ਰੇਲਿੰਗ ਟੁੱਟ ਗਈ ਤੇ ਉਹਦੀ ਗੱਡੀ ਪਹਾੜ ਤੋਂ ਹੇਠਾਂ 300 ਫੁੱਟ ਡੂੰਘੀ ਖਾਈ ਵਿੱਚ ਡਿੱਗ ਗਈ। ਕਾਰ ਵਿੱਚ ਧਮਾਕਾ ਹੋ ਗਿਆ, ਪਰ ਕਿਸਮਤ ਦੇ ਕਰਕੇ frane ਦੁਬਾਰਾ ਬਚ ਗਿਆ। ਇੰਨੀਆਂ ਘਟਨਾਵਾਂ ਤੋਂ ਬਾਅਦ frane ਸਰੀਰਕ ਤੌਰ ਤੇ ਤਾਂ ਬਚ ਗਿਆ, ਪਰ ਮਾਨਸਿਕ ਤੌਰ ਤੇ ਉਹ ਪਰੇਸ਼ਾਨ ਹੋ ਚੁੱਕਾ ਸੀ। ਲਗਾਤਾਰ ਹੋ ਰਹੇ ਇਹਨਾਂ ਕ੍ਰੈਸ਼ ਤੇ ਹਾਦਸਿਆਂ ਦਾ ਅਸਰ frane ਦੀ ਨਿੱਜੀ ਜ਼ਿੰਦਗੀ ਤੇ ਵੀ ਹੋ ਰਿਹਾ ਸੀ। ਉਸ ਦਾ 4 ਵਾਰ ਡਿਵੋਰਸ ਹੋ ਚੁੱਕਿਆ ਸੀ। ਉਹਦੇ ਕਈ ਦੋਸਤ ਉਹਦੇ ਨਾਲ ਗੱਲ ਕਰਨ ਤੋਂ ਡਰਦੇ ਸੀ, ਸੋਚਦੇ ਸੀ ਵੀ ਜਿੱਥੇ frane ਮੌਜੂਦ ਹੋਏਗਾ ਉੱਥੇ ਜ਼ਰੂਰ ਕੁਝ ਨਾ ਕੁਝ ਬੁਰਾ ਹੋਏਗਾ। ਇਸ ਵਾਰ ਕੁਝ ਦਿਲਚਸਪ ਹੋਇਆ। 2003 ਵਿੱਚ ਆਪਣੇ 73ਵੇਂ ਜਨਮ ਦਿਨ ਤੇ ਉਹਨੇ ਜ਼ਿੰਦਗੀ 'ਚ ਪਹਿਲੀ ਵਾਰ ਲਾਟਰੀ ਦੀ ਟਿਕਟ ਖਰੀਦੀ। ਉਹਦੇ ਲੱਕ ਨੇ ਉਹਦਾ ਦੁਬਾਰਾ ਸਾਥ ਦਿੱਤਾ। ਲਾਟਰੀ ਖਰੀਦਦੇ ਕਈ ਲੋਕਾਂ ਦੀ ਅੱਧੀ ਜ਼ਿੰਦਗੀ ਲੰਘ ਜਾਂਦੀ ਹੈ, ਪਰ ਕੁਝ ਨਹੀਂ ਨਿਕਲਦਾ। ਪਰ frane ਨੇ ਪਹਿਲੀ ਵਾਰ ਲਾਟਰੀ ਖਰੀਦਣ ਤੇ ਹੀ 6.5 ਮਿਲੀਅਨ ਕ੍ਰੋਏਸ਼ੀਅਨ ਕੁਨਾਸ ਜਿੱਤ ਲਏ। ਇਹਨਾਂ ਪੈਸਿਆਂ ਨਾਲ ਉਹਨੇ ਪਹਿਲਾਂ ਆਪਣੀ ਲੰਬੀ ਜ਼ਿੰਦਗੀ ਦੀ ਖੁਸ਼ੀ ਤੇ ਧੰਨਵਾਦ ਲਈ ਇੱਕ ਧਾਰਮਿਕ ਸਥਾਨ ਬਣਵਾਇਆ, ਫਿਰ 2 ਲਗਜ਼ਰੀ ਘਰ ਖਰੀਦੇ, ਆਪਣੀ ਹਿਪ ਰਿਪਲੇਸਮੈਂਟ ਸਰਜਰੀ ਕਰਵਾਈ ਤੇ ਬਚਿਆ ਹੋਇਆ ਕੈਸ਼ ਆਪਣੇ ਦੋਸਤਾਂ ਅਤੇ ਪਰਿਵਾਰ ਨੂੰ ਗਿਫਟ ਕਰਤਾ। ਪਰ ਸਧਾਰਨ ਜ਼ਿੰਦਗੀ ਜੀਣ ਲਈ ਉਹਨੇ 2010 ਵਿੱਚ ਉਹ ਦੋਵੇਂ ਲਗਜ਼ਰੀ ਘਰ ਵੇਚ ਦਿੱਤੇ ਤੇ ਆਪਣੇ ਹੋਮ ਟਾਊਨ ਵਿੱਚ ਇੱਕ ਛੋਟਾ ਜਿਹਾ ਘਰ ਲੈ ਲਿਆ। ਇਹਨਾਂ ਸਾਰੀਆਂ ਘਟਨਾਵਾਂ ਤੋਂ ਬਾਅਦ ਦੋਸਤਾਂ ਦੇ ਸਰਕਲ ਵਿੱਚ ਉਹਨੂੰ ਮਿਸਟਰ Lucky ਕਿਹਾ ਜਾਣ ਲੱਗਾ, because ਉਹ ਪਲੇਨ ਕ੍ਰੈਸ਼, ਟ੍ਰੇਨ ਹਾਦਸਾ, ਬੱਸ ਤੇ ਕਾਰ ਹਾਦਸਾ ਸਾਰਿਆਂ 'ਚ ਵਾਰ-ਵਾਰ ਜ਼ਿੰਦਾ ਬਚ ਕੇ ਵਾਪਸ ਆਇਆ ਸੀ। ਉਹਦਾ ਜੀਵਨ ਹਮੇਸ਼ਾ ਉਤਾਰ ਚੜ੍ਹਾਅ ਨਾਲ ਭਰਿਆ ਰਿਹਾ, ਪਰ ਉਹਨੇ ਹਮੇਸ਼ਾ ਆਪਣੀ ਜ਼ਿੰਦਗੀ ਨੂੰ ਪੋਜ਼ੀਟਿਵ ਤਰੀਕੇ ਨਾਲ ਵੇਖਿਆ।
30 ਨਵੰਬਰ 2016 ਨੂੰ 87 ਸਾਲ ਦੀ ਉਮਰ ਵਿੱਚ ਉਹਦੀ ਬੁਢਾਪੇ ਦੀ ਵਜ੍ਹਾ ਨਾਲ ਮੌਤ ਹੋ ਗਈ। ਸੋ ਦੋਸਤੋ, ਇਹ ਸੀ ਕਹਾਣੀ frane selak ਦੀ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੇ ਨਾਲ ਵੀ ਕੋਈ ਇਦਾਂ ਦੀ ਘਟਨਾ ਹੋਈ ਹੈ ਜਿਹਦੇ ਨਾਲ ਤੁਹਾਨੂੰ ਲੱਗਾ ਹੋਵੇ ਵੀ ਤੁਸੀਂ ਬਹੁਤ Lucky ਹੋ, ਤਾਂ ਕਮੈਂਟ ਕਰਕੇ ਉਸ ਬਾਰੇ ਜ਼ਰੂਰ ਦੱਸਿਓ। ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ।